ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਬੰਦ ਕਰੋ, ਬੰਦ ਕਰੋ।
ਖਿੱਚ ਲਈ ਫੋਟੋ।
ਝੂਠੇ ਕੇਸ ਪੱਤਰਕਾਰਾਂ ਤੇ ਬਣਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਉਹ ਪੱਤਰਕਾਰਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਚਮਕਾਇਆ ਸੀ। ਸਰਕਾਰ ਬਣੀ ਦੋ ਹਜ਼ਾਰ ਬਾਈ ਦੇ ਵਿੱਚ, ਪਰ ਅੱਜ ਉਹ ਪੱਤਰਕਾਰਾਂ ਤੇ ਕਹਿਰ ਢਾਇਆ ਜਾ ਰਿਹਾ ਭਗਵੰਤ ਮਾਨ ਵੱਲੋਂ, ਜਿਹੜਾ ਕਦੇ ਲੋਕ ਸਭਾ ਦੇ ਵਿੱਚ ਜਾ ਕੇ ਮੁੱਦੇ ਚੁੱਕਦਾ ਸੀ ਵੀ ਪੰਜਾਬ ਦੇ ਵਿੱਚ ਪੱਤਰਕਾਰੀ ਨੂੰ ਦਬਾਇਆ ਜਾ ਰਿਹਾ ਹੈ। ਅੱਜ ਉਹ ਮੁੱਖ ਮੰਤਰੀ ਹੋਵੇ, ਲੋਕ ਸਭਾ ਦੇ ਮੈਂਬਰ ਤੋਂ ਬਾਅਦ ਮੁੱਖ ਮੰਤਰੀ ਬਣਦਾ, ਤਾਂ ਉਹਨੂੰ ਸ਼ਰਮ ਦੀ ਗੱਲ ਆ, ਸ਼ਰਮ ਆਉਣੀ ਚਾਹੀਦੀ ਆ ਜਿਹੜੇ ਉਹ ਲੋਕਾਂ ਦੀ ਕਲਮ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ। ਬਿਲਕੁਲ ਗੁੱਸਾ ਹਰ ਪੱਤਰਕਾਰ ਦੇ ਦਿਲ ਦੇ ਵਿੱਚ ਗੁੱਸਾ, ਹਰ ਚਿਹਰੇ ਦੇ ਉੱਪਰ ਗੁੱਸਾ। ਜਦੋਂ ਇਹੋ ਜਿਹੀਆਂ ਆਵਾਜ਼ਾਂ ਨੂੰ ਦਬਾਉਣਾ ਪੈ ਜਾਏ ਸਰਕਾਰਾਂ ਨੂੰ, ਤਾਂ ਸਰਕਾਰਾਂ ਬਾਹਲਾ ਲੰਬਾ ਸਮਾਂ ਨਹੀਂ ਚੱਲਦੀਆਂ ਹੁੰਦੀਆਂ। ਉਹ ਲੋਕ ਵੀ ਅੱਜ ਜਿਹੜੇ ਰਾਜਨੀਤੀ ਦੇ ਵਿੱਚ ਅੱਗੇ ਆ ਕੇ ਉਸ ਭਗਵੰਤ ਮਾਨ ਦੀ ਨਿੰਦਿਆ ਕਰ ਰਹੇ ਨੇ, ਇਹ ਨਿੰਦਿਆ ਕਰ ਰਹੇ ਨੇ ਕਿ ਪੱਤਰਕਾਰਾਂ ਤੇ ਕੋਈ ਸ਼ਰਮ ਕਰੋ ਜਿਹੜੇ ਤੁਸੀਂ ਪਰਚੇ ਦਰਜ ਕਰ ਰਹੇ ਹੋ। ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਉਣਾ ਪੱਤਰਕਾਰਾਂ ਦਾ ਫਰਜ਼ ਹੁੰਦਾ, ਉਹਨਾਂ ਦੀ ਕਲਮ ਦਾ ਫਰਜ਼ ਹੁੰਦਾ। ਸਰਕਾਰਾਂ ਜਾਗਦੀਆਂ ਨੇ, ਕਈ ਵਾਰ ਸਰਕਾਰਾਂ ਸੌਂ ਜਾਂਦੀਆਂ ਨੇ। ਹੁਣ ਤਸਵੀਰਾਂ ਅਸੀਂ ਤੁਹਾਨੂੰ ਨਾਭਾ ਦੀਆਂ ਦਿਖਾ ਰਹੇ ਹਾਂ। ਨਾਭਾ ਦੇ ਵਿੱਚ ਅਕਾਲੀ ਦਲ ਸੁਤੰਤਰ ਵੱਲੋਂ ਉਸ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਜਾ ਰਿਹਾ ਜੋ ਪੱਤਰਕਾਰਾਂ ਤੇ ਪਰਚੇ ਦਰਜ ਕਰ ਰਿਹਾ। ਉਹਦਾ ਪੁਤਲੇ ਦੀਆਂ ਤਸਵੀਰਾਂ ਵੇਖੋ, ਨਾਅਰੇਬਾਜ਼ੀ ਚੱਲ ਰਹੀ ਹੈ ਉਸ ਦੇ ਖਿਲਾਫ। ਪੰਜਾਬ ਦੇ ਵਿੱਚ ਅੱਜ ਚੰਡੀਗੜ੍ਹ ਦੇ ਵਿੱਚ ਹੀ ਪੱਤਰਕਾਰ ਭਾਈਚਾਰੇ ਵੱਲੋਂ ਧਰਨਾ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਅਸੀਂ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ, ਭਾਵੇਂ ਕਿ ਮੈਂ ਪ੍ਰੈਸ ਕਲੱਬ ਨਾਭਾ ਦਾ ਪ੍ਰਧਾਨ ਆ, ਪ੍ਰਧਾਨ ਨਾਮ ਤੇ ਹੋਤੇ ਅਸੀਂ ਨਿੰਦਿਆ ਕਰ ਰਹੇ ਹਾਂ ਪ੍ਰੈਸ ਕਲੱਬ ਰਜਿਸਟਰ ਨਾਭਾ ਵੱਲੋਂ ਉਸ ਮੁੱਖ ਮੰਤਰੀ ਦੀ ਜਿਹਨੂੰ ਚਮਕਾਇਆ ਪੱਤਰਕਾਰਾਂ ਨੇ। ਅੱਜ ਉਹਨਾਂ ਪੱਤਰਕਾਰਾਂ ਦਾ ਜੁਰਮ ਢਾਹ ਰਿਹਾ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਪੰਜਾਬ ਦਾ ਮੁੱਖ ਮੰਤਰੀ ਜਦੋਂ ਬਣ ਜਾਂਦਾ ਉਹ ਸਾਰੀ ਜਨਤਾ ਨੂੰ ਇੱਕ ਅੱਖ ਨਾਲ ਦੇਖਦਾ, ਉਹ ਦੋ ਅੱਖਾਂ ਨਾਲ ਨਹੀਂ ਦੇਖਦਾ ਸੀ, ਕਿਉਂਕਿ ਉਹ ਸਾਰੇ ਬਰਾਬਰ ਹੁੰਦੇ ਨੇ। ਉਹਦੇ ਲਈ ਸਾਰੀ ਜਨਤਾ ਬਰਾਬਰ ਹੁੰਦੀ ਹੈ। ਜਦੋਂ ਕੋਈ ਵੱਡੇ ਅਹੁਦੇ ਤੇ ਬੈਠ ਜਾਂਦਾ, ਪਰ ਉਸ ਨੂੰ ਅਨਿਆਏ ਨਹੀਂ ਕਰਨਾ ਚਾਹੀਦਾ। ਬਿਲਕੁਲ ਗਲਤ ਹੋ ਰਿਹਾ ਪੰਜਾਬ ਦੇ ਵਿੱਚ। ਪਰਮਜੀਤ ਸਹੌਲੀ ਦੇ ਨਾਲ ਗੱਲਬਾਤ ਕਰਾਂਗੇ। ਸਹੌਲੀ ਸਾਹਿਬ, ਤੁਹਾਨੂੰ ਵੀ ਰਾਜਨੀਤੀ ਵਿੱਚ ਬਹੁਤ ਲੰਮਾ ਸਮਾਂ, ਤੁਹਾਡੀ ਪਚਵੰਜਾ ਸੱਠ ਸਾਲ ਦੀ ਉਮਰ ਹੋ ਚੱਲੀ ਆ, ਪਰ ਅੱਜ ਤੱਕ ਇਹੋ ਜਿਹਾ ਅੱਤਿਆਚਾਰ ਪੱਤਰਕਾਰਾਂ ਤੇ ਕਿਸੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਕਿਸੇ ਸਰਕਾਰ ਵੱਲੋਂ ਦੇਖਿਆ ਤੁਸੀਂ ਅੱਜ ਤੱਕ?
ਮਾਨ ਸਾਹਿਬ, ਜੋ ਤੁਸੀਂ ਸਵਾਲ ਕਰ ਰਹੇ ਹੋ, ਮੈਂ ਵੀ ਪਿੱਛੇ ਨਿਗਾਹ ਮਾਰ ਰਿਹਾ ਕਿ ਅਸੀਂ ਮੁੱਖ ਮੰਤਰੀ ਜਿਹੜਾ ਲੋਕਾਂ ਨੇ ਬੜੇ ਚਾਅ ਨਾਲ ਬਣਾਇਆ, ਪਚਾਨਵੇਂ ਜਿਤਾਏ। ਇਹ ਇਸ ਕਰਕੇ ਜਿਤਾਏ ਸੀ ਵੀ ਸਾਨੂੰ ਕੋਈ ਬਦਲ ਦੇਣਗੇ, ਵੀ ਇੱਥੇ ਹਰ ਤਰ੍ਹਾਂ ਦਾ ਬਦਲ ਆਊਗਾ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਸਾਡਾ ਮੁੱਖ ਮੰਤਰੀ ਅੱਖਾਂ ਹੀ ਫੇਰ ਗਿਆ, ਸਾਰਾ ਕੁਛ ਇਹ ਤਹਿਸ ਨਹਿਸ ਕਰ ਲਿਆ। ਅੱਜ ਤੱਕ ਪੱਤਰਕਾਰਾਂ ਨੂੰ ਜੱਫੀਆਂ ਪਾਉਂਦਾ ਰਿਹਾ, ਪੱਤਰਕਾਰਾਂ ਨੂੰ ਪਿਆਰ ਕਰਦਾ ਰਿਹਾ, ਜਿੰਨੀ ਦੇਰ ਆਪ ਘਸਦਾ ਰਿਹਾ। ਪਰ ਜਦੋਂ ਸਾਡੇ ਕੋਲ ਕੁਰਸੀ ਆ ਗਈ, ਅਸੀਂ ਉਹੀ ਮੀਡੀਏ ਨੂੰ ਕੋਸਣ ਲੱਗੇ। ਕੱਲਾ ਕੋਸਣ ਨਹੀਂ ਲੱਗੇ, ਇੱਥੇ ਤੱਕ ਪਹਿਲਾਂ ਅਸੀਂ ਗੁੱਸਾ ਨਹੀਂ ਸੀ ਕਰਦੇ। ਠੀਕ ਹੈ, ਸਾਡੀ ਰਾਜਨੀਤਿਕ ਲੜਾਈ ਆ, ਰਾਜਨੀਤਿਕ ਲੜਾਈ ਰਹੂਗੀ, ਪਰ ਜਿਵੇਂ ਸਾਡਾ ਮੁੱਖ ਮੰਤਰੀ ਆਮ ਇਹ ਕਹਿੰਦਾ, ਇਹ ਵੀ ਤਹੀਨ ਹੈ ਪ੍ਰੈਸ ਦੀ ਕਿ ਜੇ ਕਿਤੇ ਪੀਟੀਸੀ ਵਾਲਾ ਆ ਜਾਣਾ, ਉਹਨੇ ਕਹਿ ਦੇਣਾ ਯਾਰ ਅੱਛਾ ਤੂੰ ਪੀਟੀਸੀ ਵਾਲਾ, ਚੱਲ ਬਾਹਰ। ਇਹ ਕੀ ਤਰੀਕਾ ਹੈ? ਆਜ਼ਾਦ ਮੁਲਕ ਹੈ ਹਰ। ਮੈਂ ਕਹਿੰਦਾ ਤੁਸੀਂ ਮੇਰੇ ਖਿਲਾਫ ਖਬਰਾਂ ਨਹੀਂ ਲਾਉਣੀਆਂ, ਬਿਲਕੁਲ ਠੋਕ ਕੇ ਲਾਓ। ਐਵੇਂ ਜਿਵੇਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਇਹ ਝੱਲਣਾ ਚਾਹੀਦਾ ਹੈ ਕਿ ਜੇ ਤੁਹਾਡੇ ਤੁਹਾਡੇ ਬੰਦੇ, ਤੁਹਾਡੇ ਐਮਐਲਏ, ਤੁਹਾਡੇ ਮੰਤਰੀ ਗਲਤੀਆਂ ਕਰਦੇ ਨੇ, ਤੁਸੀਂ ਖੁਦ ਗਲਤੀਆਂ ਕਰਦੇ ਹੋ, ਤਾਂ ਫਿਰ ਇਹ ਪ੍ਰੈਸ ਤੇ ਚੱਕੂਗੀ ਉਹ। ਇਹ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਜਿਹੜੇ ਰਾਹ ਤੁਸੀਂ ਪੈ ਗਏ ਹੋ, ਇਹ ਬਹੁਤ ਸਿਵਿਆਂ ਨੂੰ ਰਾਹ ਜਾਂਦਾ, ਇਹ ਰਾਜ ਭਾਗ ਨੂੰ ਨਹੀਂ ਜਾਂਦਾ। ਹੁਣ ਚਾਰ ਸਾਲ ਵੀ ਨਹੀਂ ਰਹਿ ਗਿਆ, ਥੋੜਾ ਰਹਿ ਗਿਆ। ਇਸ ਕਰਕੇ ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ, ਜਿਹੜੇ ਪੱਤਰਕਾਰਾਂ ਨੂੰ ਤੁਸੀਂ ਉਹਨਾਂ ਦੀ ਕਲਮ ਦੱਬਣੀ ਚਾਹੁੰਦੇ ਹੋ, ਤੋੜਨੀ ਚਾਹੁੰਦੇ ਹੋ, ਇਹ ਟੁੱਟਣੀ ਨਹੀਂ, ਇਹ ਵਧੂ ਫੁੱਲੂਗੀ। ਅਸੀਂ ਮੀਡੀਆ ਦੇ ਨਾਲ ਖੜ੍ਹੇ ਹਾਂ, ਉਦੋਂ ਤੋਂ ਹੀ ਖੜ੍ਹੇ ਹਾਂ, ਪਹਿਲਾਂ ਤੋਂ ਹੀ, ਅੱਜ ਤੱਕ ਨਹੀਂ ਨਾ ਪਿੱਠ ਦਿਖਾਈ ਆ ਨਾ ਦਿਖਾਵਾਂਗੇ। ਇੱਥੇ ਸਾਡੇ ਨਾਭੇ 'ਚ ਵੀ ਸਾਡੇ ਭਰਾ ਨੇ ਜਿੰਨੇ ਪ੍ਰੈਸ ਵਾਲੇ, ਉਹਨਾਂ ਨੂੰ ਆਵਾਜ਼ ਮਾਰ ਕੇ ਠੋਕ ਕੇ ਕਹਿੰਦੇ ਆ ਕਿ ਅੱਜ ਜੇ ਉਹਦੇ ਨਾਲ ਹੋਈ ਆ, ਕੱਲ੍ਹ ਨੂੰ ਤੁਹਾਡੇ ਨਾਲ ਵੀ ਇਹ ਕਿਤੇ ਹੱਥ ਪਾਉਣਗੇ। ਪਰ ਵੀਰੋ ਸਾਨੂੰ ਯਾਦ ਕਰ ਲਿਓ ਅਕਾਲੀ ਦਲ ਸੁਤੰਤਰ ਵਾਲਿਆਂ ਨੂੰ, ਅਸੀਂ ਤੁਹਾਨੂੰ ਕਦੇ ਪਿੱਠ ਨਹੀਂ ਦਿਖਾਵਾਂਗੇ। ਤੁਹਾਡੀ ਜਗ੍ਹਾ ਅੰਦਰ ਜਾਣਾ ਹੈ, ਸੜਕ ਤੇ ਬੈਠਣਾ, ਤੁਹਾਡੀ ਜਗ੍ਹਾ ਅਸੀਂ ਬੈਠਣ ਨੂੰ ਮੂਹਰੇ ਤਿਆਰ ਹੋਵਾਂਗੇ। ਪਰ ਮੈਂ ਮੁੱਖ ਮੰਤਰੀ ਨੂੰ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ, ਜਿਹੜੇ ਪਰਚੇ ਦਰਜ ਕਰੇ ਨੇ ਇਹਨਾਂ ਨੂੰ ਰੱਦ ਕਰ ਲਓ, ਲੜਾਈ ਨੇ ਵੱਧ ਜਾਣਾ। ਪਹਿਲਾਂ ਤੁਸੀਂ ਕਿੰਨੀ ਵਾਰੀ, ਇੱਕ ਇਹ ਜ਼ਰੂਰ ਹੈ ਮਾਨ ਸਾਹਿਬ ਖੁਸ਼ ਹੋਇਆ ਕਰੋ ਕਿ ਸਾਡੇ ਮੁੱਖ ਮੰਤਰੀ ਦੇ ਬੈਕ ਗੇਅਰ ਹੈ, ਇਹ ਕਿੰਨੇ ਕਿੰਨੇ ਇਹਨਾਂ ਨੇ ਫੈਸਲੇ ਕਰੇ, ਬਾਅਦ ਚ ਬੈਕ ਮੁੜ ਜਾਂਦਾ ਜਾਂ ਦੇਖੇ ਵੀ ਰੌਲਾ ਪੈ ਗਿਆ। ਇਸੇ ਕਰਕੇ ਇਹ ਵੀ ਬੈਕ ਗੇਅਰ ਲੱਗਣ ਨੂੰ ਤਿਆਰ ਹੈ, ਤੁਸੀਂ ਤਕੜੇ ਰਹੋ, ਇਹਨੇ ਆਪਣੀ ਲੜਾਈ ਨੂੰ ਝੱਲਣਾ ਨਹੀਂ ਹੈ, ਪਿੱਛੇ ਮੁੜ ਜਾਣਾ।
ਬਿਲਕੁਲ, ਉਹ ਪੱਤਰਕਾਰਾਂ ਦੇ ਹੱਕ ਦੇ ਵਿੱਚ ਉਹ ਜਥੇਬੰਦੀਆਂ ਕਿੱਥੇ ਗਈਆਂ, ਕਿਸਾਨ ਜਥੇਬੰਦੀਆਂ ਕਿੱਥੇ ਗਈਆਂ ਜਿਨ੍ਹਾਂ ਨੂੰ ਚਮਕਾਉਣਾ, ਜਿਨ੍ਹਾਂ ਦੇ ਧਰਨਿਆਂ ਵਿੱਚ ਇਹਨਾਂ ਨਾਲ ਟਾਈਮ ਲਾਇਆ, ਪਰ ਅੱਜ ਤੱਕ ਕਿਸੇ ਜਥੇਬੰਦੀ ਦਾ ਬਿਆਨ ਤੱਕ ਨਹੀਂ ਆਇਆ ਪੱਤਰਕਾਰਾਂ ਦੇ ਹੱਕ ਦੇ ਵਿੱਚ। ਸੋਲੀ ਸਾਹਿਬ,
ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜੇ ਤੁਸੀਂ ਹੋ ਨਹੀਂ ਸਾਡੇ ਨਾਲ, ਫਿਰ ਆਵਾਜ਼ ਤਾਂ ਸਹੌਲੀ ਪਿੰਡ ਵੀ ਨਹੀਂ ਟੱਪਦੀ ਇਹ। ਇਸ ਕਰਕੇ ਮੇਰੇ ਲਈ ਤਾਂ ਤੁਸੀਂ, ਮੈਂ ਇਹ ਗਿਣਦਾ ਵੀ ਤੁਸੀਂ ਮੇਰੀਆਂ ਬਾਹਾਂ ਹੋ, ਮੇਰੀ ਬਾਡੀ ਨੂੰ ਕੱਲਿਆਂ ਨੂੰ ਆ ਮੁੰਡਿਆਂ ਨੇ ਕੀ ਕਰਨਾ? ਜੇ ਤੁਸੀਂ ਬਾਹਾਂ ਹੀ ਟੁੱਟ ਗਈਆਂ, ਮੇਰੇ ਪੱਲੇ ਕੀ ਰਹੂਗਾ? ਮੈਂ ਸਾਰਿਆਂ ਨੂੰ ਐਲਾਨ ਕਰਦਾ ਕਿ ਵੀਰੋ ਕਿਰਪਾ ਕਰੋ, ਹੱਥ ਜੋੜ ਕੇ ਬੇਨਤੀ ਹੈ ਕਿ ਮੀਡੀਏ ਬਿਨਾਂ ਨਾ ਕਿਸਾਨ ਨੇ ਮਜ਼ਬੂਤ ਹੋਣਾ, ਨਾ ਦੁਕਾਨਦਾਰ ਨੇ ਮਜ਼ਬੂਤ ਹੋਣਾ, ਨਾ ਸਿਆਸੀ ਲੀਡਰਾਂ ਨੇ ਮਜ਼ਬੂਤ ਹੋਣਾ। ਅੱਜ ਵੀ ਚਾਹੀਦਾ ਸੀ ਕਿ ਜਿਵੇਂ ਹੁਣ ਸਾਰੇ ਰੌਲਾ ਪਾ ਰਹੇ ਨੇ ਜੀ ਸਤਾਈ ਆ ਗਈ, ਸਤਾਈ ਆ ਗਈ, ਉਹ ਭਾਈ ਫਿਰ ਹੁਣ ਮੌਕਾ ਹੈ, ਮੁੱਖ ਮੰਤਰੀ ਦਾ ਫਸ ਗਿਆ ਆਪ ਇਹ ਸਾਡੇ ਪੱਤਰਕਾਰਾਂ ਤੇ ਹਮਲਾ ਕਰਕੇ। ਆਪਾਂ ਨੂੰ ਡਟ ਕੇ, ਚਾਹੇ ਅਕਾਲੀ ਨੇ, ਕਾਂਗਰਸੀ ਨੇ, ਕਾਮਰੇਡ ਨੇ, ਕੋਈ ਨੇ, ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ। ਪਰ ਕੋਈ ਕਰੇ ਨਾ ਕਰੇ, ਅਸੀਂ ਹਾਜ਼ਰ ਹਾਂ।
ਬਿਲਕੁਲ, ਜਿਹੜੇ ਇਹਨਾਂ ਦੇ ਵਿਧਾਇਕ ਨੇ ਪਚਾਨਵੇਂ, ਚੁਰਾਨਵੇਂ, ਛਿਆਨਵੇਂ ਹੋ ਗਏ ਹੁਣ ਤਾਂ, ਉਹਨਾਂ ਦੇ ਵੀ ਕਿਸੇ ਆਵਾਜ਼ ਨਹੀਂ ਮੂੰਹ ਚੋਂ ਨਿਕਲੀ, ਖਬਰਾਂ ਅੱਜ ਵੀ ਲਵਾ ਰਹੇ ਨੇ ਉਹ।
ਇਹ ਪਹਿਲਿਆਂ ਨੂੰ ਸੌਖਾ ਹੁੰਦਾ ਸੀ ਕਹਿਣਾ ਵੀ ਫਲਾਣੇ ਜੀ ਕੈਪਟਨ ਦੇ ਚੇਲੇ ਨੇ ਕਾਂਗਰਸੀ, ਉਹ ਨਹੀਂ ਬੋਲ ਸਕਦੇ, ਕੈਪਟਨ ਤੋਂ ਡਰਦੇ ਨੇ। ਫਲਾਣੇ ਜੀ ਬਾਦਲਾਂ ਦੇ ਚੇਲੇ ਨੇ, ਉਹ ਨਹੀਂ ਡਰਦੇ ਬੋਲ ਸਕਦੇ, ਜਿਹੜੇ ਉਹਨਾਂ ਨਾਲ ਵੀ ਜਿੱਤ ਕੇ ਜਾਂਦੇ ਸੀ। ਉਹੀ ਬਿਮਾਰੀ ਇੱਧਰ ਹੈ, ਇਹਨਾਂ ਨੂੰ ਵੀ ਸਾਰੇ ਜ਼ਮੀਰ ਮਾਰ ਕੇ ਲੋਕ ਇਹ ਚੱਲੇ ਹੋਏ ਨੇ, ਕੋਈ ਦਮ ਨਾਲ ਨਹੀਂ ਗੱਲ ਕਰ ਰਿਹਾ। ਦਮ ਨਾਲ ਜਦ ਗੱਲ ਕਰਨ ਲੱਗਣਗੇ ਜਾਂ ਸਾਡੇ ਵਾਂਗੂ ਸੜਕ ਤੇ ਆ ਜਾਣਗੇ ਸਾਰੇ, ਜਿੰਨੇ ਵੀ ਸਿਆਸੀ ਲੋਕ ਨੇ, ਜਾਂ ਸੜਕ ਤੇ ਆ ਜਾਂਦੇ ਬੋਲਦੇ ਨੇ, ਜਾਂ ਪਾਵਰ ਹੁੰਦੀ ਹੈ, ਕੋਈ ਨਹੀਂ ਬੋਲ ਕੇ ਰਾਜੀ। ਇਸ ਲਈ ਮੈਂ ਉਹਨਾਂ ਨੂੰ ਵੀ ਕਹਿਣਾ ਵੀ ਜਾਗ ਪੋਏ, ਇਹ ਇਹ ਬਿਮਾਰੀ ਹਟਾ ਦਿਓ, ਕਿਸੇ ਦੀ ਸਰਕਾਰ ਆਵੇ ਨਾ ਆਵੇ, ਪਰ ਸਾਨੂੰ ਆਹ ਜਿਹੜਾ ਮੀਡੀਆ ਇਹਦੇ ਤੇ ਮੈਂ ਤਾਂ ਇਹ ਵੀ ਕਹੂੰ ਵੀ ਆਮ ਲੋਕਾਂ ਦੇ ਵੀ ਕਿਉਂ ਝੂਠੇ ਪਰਚੇ ਦਰਜ ਹੋਣ ਜੀ, ਕਿਉਂ ਅੱਤਿਆਚਾਰ ਕਰਦੇ ਹੋ? ਇਹ ਅੱਤਿਆਚਾਰ ਦਾ ਮੁਕਾਬਲਾ ਕਰਨ ਦੇ ਲਈ ਤੁਸੀਂ ਅਸੀਂ ਆਵਾਜ਼ ਚੱਕਦੇ ਹੁੰਦੇ ਆ, ਤੁਸੀਂ ਮੀਡੀਆ ਕਲਮ ਰਾਹੀਂ ਸਾਨੂੰ ਲੋਕਾਂ 'ਚ ਖੜੇ ਕਰਦੇ ਹੋ। ਇਸ ਲਈ ਮੈਂ ਤਾਂ ਬਾਰ-ਬਾਰ ਇਹੀ ਕਹੂੰਗਾ ਕਿ ਅਸੀਂ ਮੀਡੀਆ ਦੇ ਨਾਲ ਆ, ਹੋਰ ਕੋਈ ਹੋਵੇ ਨਾ ਹੋਵੇ।
ਬਿਲਕੁਲ, ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਨੇ ਨਾਭਾ ਤੋਂ ਆਗਾਜ਼ ਕਰ ਦਿੱਤਾ ਭਗਵੰਤ ਮਾਨ ਦਾ ਪੁਤਲਾ ਫੂਕ ਕੇ। ਹੁਣ ਪੂਰੇ ਪੰਜਾਬ ਦੇ ਹਰ ਸ਼ਹਿਰ, ਹਰ ਜ਼ਿਲ੍ਹੇ ਦੇ ਵਿੱਚ ਭਗਵੰਤ ਮਾਨ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਹੋਵੇਗੀ ਲੋਕਾਂ ਦੀ, ਪੱਤਰਕਾਰਾਂ ਦੇ ਹੱਕ ਦੇ ਵਿੱਚ। ਨਾਭਾ ਤੋਂ ਹਰਮੀਤ ਸਿੰਘ ਮਾਨ।